ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਰੁੜਕਾ ਵਿਖੇ, ਜਿੱਥੇ ਇੱਕ ਬੁੱਢੀ ਮਾਂ ਆਪਣੇ ਇਕਲੌਤੇ ਨੌਜਵਾਨ ਗੁਆਚੇ ਪੁੱਤਰ ਦੀ ਭਿੱਜੀਆਂ ਅੱਖਾਂ ਨਾਲ ਕਰ ਰਹੀ ਹੈ ਉਡੀਕ। ਅੱਜ ਆਪਾਂ ਸੁਣਦੇ ਹਾਂ ਇੱਕ ਮਾਂ ਦੀ ਦਰਦ ਕਹਾਣੀ ਉਹਨਾਂ ਦੀ ਆਪਣੀ ਹੀ ਜ਼ੁਬਾਨੀ, ਜਿਸ ਨੇ ਸਮਾਜ ਸੇਵੀਆਂ ਅੱਗੇ ਲਗਾਈ ਮਦਦ ਲਈ ਗੁਹਾਰ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਮਾਤਾ ਜੀ ਆਪਣਾ?
ਬਲਵਿੰਦਰ ਕੌਰ।
ਮਾਤਾ ਜੀ, ਕੀ ਆਪਣੇ ਪਰਿਵਾਰ ਦਾ ਵਿੱਚ ਕੀ ਘਟਨਾ ਵਾਪਰੀ ਆ?
ਪਟਨਾ ਘਟਨਾ ਤਾਂ ਇਸ ਤਰ੍ਹਾਂ ਦੀ ਹੋਈ ਹੈ, ਡੈਡੀ ਸੀਗਾ, ਉਹਦੀ ਡੈਥ ਹੋ ਗਈ ਸੀ, ਅੱਠ ਨੌ ਸਾਲ ਹੋ ਗਿਆ ਅਤੇ ਮੁੰਡਾ ਮੇਰਾ ਪਹਿਲਾਂ ਬਹਿਰੀਨ ਗਿਆ ਸੀਗਾ, ਦੋ ਦੋ ਤਿੰਨ ਸਾਲ ਲੱਗ ਗਿਆ। ਪਹਿਲਾਂ ਸਾਊਦੀ ਅਰਬ ਸੀ, ਫਿਰ ਬਹਿਰੀਨ ਚਲੇ ਗਿਆ ਸੀਗਾ। ਉੱਥੋਂ ਇਹਦੀ ਡੈਡੀ ਦਾ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀਗੀ। ਫਿਰ ਉਹ ਕਹਿੰਦਾ ਮੇਰਾ ਡੈਡੀ ਇਕੱਲਾ, ਮੈਂ ਮੰਮੀ ਮੈਂ ਆਉਣਾ ਵਾ। ਚੱਲ ਆ ਗਿਆ ਅਤੇ ਜਦੋਂ ਉਹਦੀ ਡੈਥ ਹੋ ਗਈ ਸੀਗੀ, ਉਹਦਾ ਆ ਕੇ ਸੰਸਕਾਰ ਕੀਤਾ, ਕਰਕੇ ਭੋਗ ਪਾਇਆ, ਮਹੀਨੇ ਪਿੱਛੇ ਫਿਰ ਵਾਪਸ ਮੁੜ ਗਿਆ ਸੀ।
ਜੀ।
ਉੱਥੇ ਚਲੇ ਗਿਆ ਤਾਂ ਜਾ ਕੇ ਉਹਦੀ ਗੱਡੀ ਲੱਗ ਗਈ ਸੀ, ਕੰਪਨੀ ਵਾਲਿਆਂ ਨੇ ਕਲੇਮ ਪਾਤਾ ਸੀ ਇਹ 'ਤੇ। ਫਿਰ ਜਦੋਂ ਕਲੇਮ ਪਾਤਾ, ਕਹਿੰਦਾ ਮੰਮੀ ਨਾ ਤਾਂ ਖਰਚਾ ਮੈਂ ਤੈਨੂੰ ਪਾ ਸਕਦਾ, ਨਾ ਮੈਂ ਉੱਥੇ ਰਹਿ ਸਕਦਾ, ਕਿ ਤੂੰ ਮੈਨੂੰ ਸੱਦ ਲੈ, ਮੈਂ ਹੋਰ ਮੁਲਕ 'ਚ ਚੱਲ ਜੂੰਗਾ। ਮੈਂ ਕਿਹਾ ਠੀਕ ਆ। ਅਸੀਂ ਟਿਕਟ ਪਾਈ, ਚਲੋ ਉਹ ਆ ਗਿਆ। ਉਹ ਤੋਂ ਬਾਅਦ ਆਏ ਤੋਂ ਬਾਅਦ ਅੱਠ ਦਿਨ ਬਾਅਦ ਰਿਸ਼ਤੇ ਹੋਣ ਲੱਗ ਗਏ। ਉਹ ਨਸ਼ਾ ਨਹੀਂ ਕਰਦਾ ਸੀ।
ਜੀ।
ਤਾਂ ਰਿਸ਼ਤੇ ਵਾਲੀ ਕੁੜੀ ਸੀ, ਬਾਰਾਂ ਪੜ੍ਹੀ ਹੋਈ ਸੀ, ਗਰੀਬ ਘਰ ਦੀ ਕੁੜੀ ਸੀਗੀ, ਰਾਜਪੁਰੇ ਨੇੜੇ ਪਿੰਡ ਸੀ ਇਹਦਾ, ਨੈਣਾ ਕੁੜੀ ਦਾ।
ਜੀ। ਜੀ ਜੀ।
ਚਲੋ ਕੁੜੀ ਦੇਖੀ ਤਾਂ ਕੁੜੀ ਉਹਨਾਂ ਨੇ ਦੇਖਿਆ ਮੁੰਡਾ, ਜ਼ਮੀਨ ਵੀ ਸਾਡੇ ਕੋਲ ਸੀ ਉਦੋਂ ਵੇਚੀ ਨਹੀਂ ਸੀ, ਜ਼ਮੀਨ ਸੀਗੀ ਤਾਂ ਕਿੱਲਾ ਕੁ ਸੀਗਾ ਸੀ।
ਜੀ। ਕਿੰਨੀ ਜ਼ਮੀਨ ਸੀ ਮਾਤਾ ਜੀ ਆਪਣੀ?
ਹਾਂਜੀ, ਕਿੱਲਾ ਕੁ ਸੀਗਾ ਅਤੇ ਜ਼ਮੀਨ ਵੇਚ ਗਈ।
ਕਿੱਲਾ ਕੁ ਸੀਗਾ।
ਫਿਰ ਉਹ ਕੁੜੀ ਦਾ ਅਸੀਂ ਵਿਆਹ ਕਰਤਾ, ਚੱਲ ਮੁੰਡਾ ਵਿਆਹਿਆ ਗਿਆ। ਫਿਰ ਮੁੰਡੇ ਉਹ ਕੁੜੀ ਕਹਿੰਦੀ ਮੈਂ ਤਾਂ ਹੁਣ ਤੂੰ ਜੇ ਬਾਹਰ ਨੂੰ ਜਾਏਂਗਾ ਤਾਂ ਮੈਂ ਤੇ ਜਾਣਾ ਨਹੀਂ, ਮੈਂ ਬੁੜੀ ਕੋਲ ਰਹਿਣਾ ਨਹੀਂ ਹੈਗਾ, ਠੀਕ ਹੈ ਨਾ।
ਜੀ।
ਚੱਲ ਇਹ ਮੁੰਡਾ ਵੀ ਨਹੀਂ ਗਿਆ। ਫਿਰ ਫਿਰ ਉਹ ਮੁੰਡਾ ਬੁੜੀ ਨਾਲ ਫਿਰ ਕੇ ਨਸ਼ਾ ਕਰਨ ਲੱਗ ਗਿਆ ਕਰਨ।
ਅੱਛਾ, ਨਸ਼ਾ ਕਰਦਾ ਸੀ।
ਨਸ਼ਾ, ਹਾਂਜੀ, ਨਸ਼ਾ ਕਰਦਾ ਸੀ। ਠੀਕ।
ਇੱਕੋ ਹੀ ਬੇਟਾ ਸੀ ਜਾਂ ਮਤਲਬ ਬੱਚੇ ਦੋ ਸੀ?
ਇੱਕ ਹੀ, ਇੱਕ ਹੀ ਰਾਜੇ, ਇੱਕ ਹੀ ਬੇਟਾ ਸੀਗਾ। ਹਾਂਜੀ ਹਾਂਜੀ, ਇੱਕ ਬੇਟਾ, ਇੱਕ ਬੇਟੀ ਸੀਗੀ।
ਇੱਕ ਕੁੜੀ ਆ, ਠੀਕ ਹੈ ਜੀ।
ਬੇਟੀ ਵਿਆਹੀ ਹੋਈ ਸੀਗੀ ਅਤੇ ਬੇਟਾ ਸੀਗਾ, ਇਹ ਵਿਆਹ ਤਾਂ ਸੀ।
ਜੀ।
ਮੈਂ ਕਿਹਾ ਚੱਲ ਮੈਂ ਕੋਈ ਨਾ, ਮੈਂ ਇਕੱਲੀ ਹਾਂ, ਜੇ ਤੂੰ ਜਾਣਾ ਵੀ ਚਾਹੁੰਦਾ ਬਾਹਰ ਤਾਂ ਚੱਲ ਕੋਈ ਗੱਲ ਨਹੀਂ, ਵਹੁਟੀ ਮੇਰੇ ਨਾਲ ਰਹਿ ਲੂਗੀ। ਫਿਰ ਵਹੁਟੀ ਕਹਿੰਦੀ ਮੈਂ ਤਾਂ ਜਾਣ ਨਹੀਂ ਦੇਣਾ ਹੈਗਾ। ਫਿਰ ਉਹ ਹੌਲੀ ਹੌਲੀ ਨਸ਼ਿਆਂ 'ਚ ਹੌਲੀ ਹੌਲੀ ਸ਼ੁਰੂ ਹੋ ਗਿਆ। ਅੱਠ ਸਾਲ ਹੋ ਗਏ ਸਿਰਫ ਵਿਆਹੇ ਨੂੰ ਹੁਣ, ਅੱਠ ਸਾਲ ਹੋ ਗਏ।
ਜੀ। ਜੀ।
ਇੱਕ ਬੇਟਾ ਉਹਦਾ ਪੰਜ ਸਾਲ ਦਾ ਵਾ, ਇੱਕ ਬੇਟਾ ਦਸਵੇਂ ਮਹੀਨੇ 'ਚ ਵਾ, ਦੋ ਬੱਚੇ ਨੇ।
ਜੀ।
ਹਾਂਜੀ।
ਤੇ ਬੇਟਾ ਹੁਣ ਹੁਣ ਕਿੱਥੇ ਹੈ ਜੀ?
ਹੁਣ ਬੇਟਾ ਉਹ ਅਠਾਈ ਜੂਨ ਤੋਂ ਗਿਆ, ਉਹ ਗਾਇਬ ਹੋ ਗਿਆ। ਇੱਥੋਂ ਸੈਂਟਰ 'ਚੋਂ ਆ ਗਿਆ, ਇੱਕ ਮਹੀਨਾ ਰਹਿ ਕੇ।
ਨਹੀਂ, ਗਾਇਬ ਕਿੱਥੋਂ, ਸੈਂਟਰ ਚੋਂ?
ਸੈਂਟਰ 'ਚੋਂ, ਦੇਹਰਾਦੂਨ ਤੋਂ।
ਹਾਂਜੀ।
ਉੱਥੋਂ ਮੁੰਡੇ ਨਾਲ ਰਲ ਕੇ, ਤਿੰਨ ਚਾਰ ਮੁੰਡੇ ਸੀਗੇ, ਮਾ- ਮਾਲਕ ਚਲੇ ਗਿਆ ਨਹਾਉਣ ਅਤੇ ਉਹਨਾਂ ਨੂੰ ਜਿਹੜਾ ਗੇਟਮੈਨ ਸੀ ਚਾਬੀ ਖੋਹ ਕੇ ਅੱਛਾ ਚਾਰ ਚਾਰ ਪੰਜ ਮੁੰਡੇ ਨਿਕਲ ਆਏ, ਭੱਜ ਆਏ। ਭੱਜ ਆਏ ਤਾਂ ਨਹੀਂ ਨਹੀਂ, ਫਿਰ ਜਦੋਂ ਆ ਗਏ ਅਤੇ ਉਹ ਉਹ ਆਇਆ, ਉਹ ਜੀਪੇ ਟ੍ਰੇਨ ਚੜ੍ਹ ਕੇ ਆਇਆ।
ਉਸ ਤੋਂ ਬਾਅਦ ਕੁਛ ਪਤਾ ਨਹੀਂ ਲੱਗਿਆ ਫਿਰ?
ਇੱਕ ਮੁੰਡਾ ਜਲੰਧਰ ਦਾ ਸੀ ਨਾਲ ਉਹਦੇ, ਉਹ ਜਲੰਧਰ ਚਲੇ ਗਿਆ।
ਜੀ।
ਉਹ ਦਾਰੂ ਪੀਂਦਾ ਸੀ, ਚਿੱਟਾ ਲਾਉਂਦਾ ਸੀਗਾ।
ਉਹ ਜਲੰਧਰ ਚਲੇ ਗਿਆ, ਇਹ ਆ ਗਿਆ ਘਰ। ਜਦੋਂ ਘਰ ਆਇਆ ਤਾਂ ਆਸ ਗੁਆਂਢ ਨੂੰ ਪੁੱਛਿਆ ਕਿ ਮੇਰੀ ਮੰਮੀ ਕਿੱਥੇ ਆ? ਫਿਰ ਇਹ ਸਾਡੇ ਗੁਆਂਢਣ ਕਹਿੰਦੀ ਆ ਕਿ ਤੇਰੀ ਮੰਮੀ ਨੇ ਤੈਨੂੰ ਸੈਂਟਰ 'ਚ ਚੁਕਾਤਾ ਸੀਗਾ ਕਿ ਇਹ ਐਂ ਕਰਕੇ ਤੈਨੂੰ ਸਾਲ ਰੱਖਣਾ ਸੀ। ਮੁੰਡਾ ਭੜਕ ਗਿਆ ਕਿ ਹਾਂ, ਮੰਮੀ ਨੇ ਮੈਨੂੰ ਸੈਂਟਰ 'ਚ ਚੁਕਾਤਾ।
ਜੀ।
ਮੈਨੂੰ ਕਹਿੰਦਾ, ਮੰਮੀ ਤਾਂ ਮੈਨੂੰ ਸੈਂਟਰ 'ਚ ਚੁਕਾਇਆ। ਮੈਂ ਕਿਹਾ, ਹਾਂ ਪੁੱਤ, ਤੂੰ ਰੋਜ਼ ਤੂੰ ਮੈਨੂੰ ਹਜ਼ਾਰ ਪੰਜ ਸੌ ਰੋਜ਼ ਆਵਾਂਗੇ, ਮੈਂ ਤੈਨੂੰ ਕਿੱਥੋਂ ਦਿੰਦੀ? ਇੱਕ ਪੈਲਸਣ ਮੇਰੀ ਪੈਲਸਣ ਵਿੱਚ ਲੈ ਲੈਂਦਾ ਸੀਗਾ, ਜੇ ਨਹੀਂ ਦਿੰਦੀ ਸੀ ਫਿਰ ਸਾ- ਸਾਡਾ ਸਮਾਨ ਭੰਨਦਾ ਸੀ।
ਜੀ। ਮਤਲਬ ਕੋਈ ਅ, ਇਹਦਾ ਸਾਧਨ ਨਹੀਂ ਸੀਗਾ?
ਨਹੀਂ, ਕੋਈ ਕੰਮ ਕੰਮ ਨਹੀਂ ਕਰਦਾ।
ਇਨਕਮ ਦਾ ਕੋਈ?
ਅੱਠ ਸਾਲ ਹੋ ਗਏ ਸੀ, ਕੰਮ ਨਹੀਂ ਕਰਦਾ ਸੀ।
ਅੱਛਾ ਜੀ।
ਫਿਰ ਹੁਣ ਜਿਹੜੀ ਮਹੀਨਾ ਆ- ਲਾ ਕੇ ਆਇਆ, ਫਿਰ ਆ ਕੇ ਅ, ਚਾਬੀ ਲੈ ਲਈ ਗੁਆਂਢੀਆਂ ਤੋਂ ਦੇਤੀ ਮੈਂ। ਮੁੰਡਾ ਮੈਨੂੰ ਕਹਿੰਦਾ, ਆਂਟੀ, ਕਹਿੰਦਾ ਬਲਜੀਤ ਆ ਗਿਆ। ਮੈਂ ਕਿਹਾ ਅੱਛਾ। ਕਹਿੰਦਾ ਚਾਬੀ ਮੰਗਦਾ ਬਲਜੀਤ। ਮੈਂ ਕਿਹਾ ਦੇ ਦੇ ਪੁੱਤ, ਨਹੀਂ ਤਾਂ ਮੇਰੇ ਜਿੰਦੇ ਭੰਨੂਗਾ, ਮੈਂ ਜਿੰਦੇ ਕਿੱਥੋਂ ਲਾਉਂਗੀ?
ਹਾਂਜੀ।
ਚੱਲ ਜਿੰਦੇ ਦੇਤੀ ਚਾਬੀ ਤਾਂ ਅੰਦਰ ਵੜਿਆ, ਇੱਕ ਸੂਟ ਪਾ ਲਿਆ, ਇੱਕ ਆਪਣੇ ਕਿੱਟ 'ਚ ਪਾ ਕੇ ਨਹਾ ਕੇ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਮੈਨੂੰ ਪੈਸੇ ਪਾ, ਮੈਂ ਆਉਣਾ, ਮੇਰੇ ਕੋਲ ਕਿਰਾਇਆ ਹੈ ਨਹੀਂਗਾ। ਉਹਨੇ ਪਤਾ ਨਹੀਂ ਹਜ਼ਾਰ ਪਾਇਆ, ਪਤਾ ਨਹੀਂ ਪੰਜ ਸੌ ਪਾਇਆ, ਗੂਗਲ ਪੇ ਕੀਤੀ।
ਘਰ ਵਾਲੀ ਨੇ ਜੀ?
ਹਾਂਜੀ, ਉਹ ਗੂਗਲ ਪੇ ਤੇ ਪੈਸੇ ਲੈ ਕੇ ਰਾਜਪੁਰੇ ਚਲੇ ਗਿਆ, ਆਪਣੇ ਸਹੁਰੇ ਚਲੇ ਗਿਆ।
ਜੀ। ਹਾਂਜੀ।
ਉੱਥੇ ਸੱਤ ਅੱਠ ਦਿਨ ਰਿਹਾ। ਸੱਤ ਅੱਠ ਦਿਨ ਰਹਿ ਕੇ ਤਾਂ ਕਹਿੰਦਾ ਮੰਮੀ, ਮੈਂ ਕਿਹਾ ਹਾਂ। ਕਹਿੰਦਾ ਮੈਨੂੰ ਗੁਆਂਢਣ ਨੇ ਭੜਕਾਤਾ ਸੀ ਤਾਂ ਤੈਨੂੰ ਬੋਲਿਆ ਸੀਗਾ, ਤੂੰ ਆਈ ਪਿੰਡ ਤੇਰੀਆਂ ਲੱਤਾਂ ਤੋੜੂੰਗਾ, ਤੂੰ ਮੈਨੂੰ ਸੈਂਟਰ 'ਚ ਕਰਤਾ, ਫਲਾਨਾ ਕਰਤਾ। ਮੈਂ ਕਿਹਾ ਜੇ ਤੂੰ ਮੈਨੂੰ ਤੰਗ ਕਰਦਾ ਤਾਂ ਹੀ ਮੈਂ ਕਿਹਾ ਵਾ। ਮੈਂ ਕਿਹਾ ਤੇ ਮੇਰਾ ਤੂੰ ਪੁੱਤ ਵਾ, ਮੈਂ ਤੈਨੂੰ ਇੱਦਾਂ ਨਹੀਂ ਕਹਿੰਦਾ।
ਜੀ।
ਮੰਮੀ ਚੱਲ ਕੋਈ ਗੱਲ ਨਹੀਂ ਆ, ਤੂੰ ਮੈਨੂੰ ਪੈਸੇ ਪਾ, ਮੈਂ ਸੈਂਟਰ 'ਚ ਆ। ਸਹੁਰਿਆਂ ਨੇ ਮੇਰਾ ਕੋਈ ਪਤਾ ਨਹੀਂ ਲਿਆ, ਮੈਂ ਇਕੱਲੀ ਆ। ਜਿਵੇਂ ਮੇਰੇ ਘਰ 'ਚ ਹਸਬੈਂਡ ਹੈ ਨੀਗਾ ਅਤੇ ਮੇਰੇ ਸਹੁ ਜਿਹੜੇ ਉਹਦੇ ਮੁੰਡੇ ਦੇ ਸਹੁਰੇ ਸੀਗੇ, ਦਾਦਾ ਸੀ, ਚਾਚਾ ਸੀ, ਪਿਓ ਸੀ, ਕਿਸੇ ਨੇ ਮੈਨੂੰ ਪੁੱਛਿਆ ਨਹੀਂ ਹੈਗਾ ਕਿ ਭੈਣ ਜੀ।
ਤੇ ਤੁਹਾਡੀ ਨੂੰਹ ਨੇ ਵੀ ਕੋਈ ਰਾਬਤਾ ਨਹੀਂ ਕੀਤਾ ਫਿਰ ਤੁਹਾਡੇ ਨਾਲ?
ਨਾ, ਮੈਂ ਦੋ ਤਿੰਨ ਵਾਰ ਗਈ ਹਾਂ ਨੂੰਹ ਕੋਲ। ਨੂੰਹ ਨੂੰ ਮੈਂ ਕਿਹਾ ਅਮਨੇ, ਮੈਂ ਕਿਹਾ ਚੱਲ ਕੋਈ ਨਾ, ਮੈਂ ਹੈਗੀ ਆ, ਦਸ ਪੰਦਰਾਂ ਦਿਨ ਮੇਰੇ ਕੋਲ ਰਹਿ, ਮੇਰੇ ਬੱਚੇ ਮੇਰੇ ਨਾਲ ਚੱਲਣਗੇ।
ਹਾਂਜੀ।
ਕਹਿੰਦਾ ਉਹਦਾ ਡੈਡੀ ਅਤੇ ਉਹਦਾ ਚਾਚਾ ਕਹਿੰਦਾ ਤੂੰ ਜਾਣਾ ਨਹੀਂ ਹੈਗਾ, ਤੂੰ ਬੁੜੀ ਕੋਲ ਰਹਿਣਾ ਕਿ ਮੁੰਡੇ ਕੋਲ ਰਹਿਣਾ ਵਾ?
ਅੱਛਾ ਜੀ।
ਹਾਂ, ਉਹ ਮੈਨੂੰ ਤਿੰਨ ਵਾਰ ਗਈ, ਤਿੰਨ ਵਾਰੀ ਉਹਨੂੰ ਜਵਾਬ ਦੇ ਦਿੱਤਾ ਮੈਨੂੰ।
ਫਿਰ ਬੇਟਾ ਤੁਹਾਡਾ ਲਾਪਤਾ ਹੋ ਗਿਆ, ਫਿਰ ਤੁਸੀਂ ਰਿਪੋਰਟ ਨਹੀਂ ਲਿਖਾਈ ਥਾਣੇ?
ਹਾਂਜੀ, ਮੈਂ ਲਿਖਾਈ, ਹਾਂਜੀ ਲਿਖਾਈ ਥਾਣੇ 'ਚ ਦਾਖੇ ਮੁੱਲਾਂਪੁਰ।
ਕਿੱਥੇ ਲਿਖਾਈ ਸੀ? ਦਾਖੇ। ਫਿਰ ਕੀ ਫੀਡਬੈਕ ਮਿਲਿਆ ਜੀ ਉੱਥੋਂ?
ਉਹ ਕਹਿੰਦੇ ਕੁਛ ਨਹੀਂ ਕਿਹਾ, ਉਹਨਾਂ ਨੇ ਕਿਹਾ ਮਾਤਾ ਲਿਖਾ ਕੇ ਦੇ ਜਾ ਕਿ ਜਦੋਂ ਵੀ ਤੁਹਾਡਾ ਕੋਈ ਰਿਕਾਰਡ ਆਊਗਾ, ਕੋਈ ਵੀ ਆਊਗਾ, ਸੂਚਨਾ ਆਊਗੀ, ਫਿਰ ਤੁਹਾਨੂੰ ਅਸੀਂ ਸੱਦਾਂਗੇ।
ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਤਾਂ ਦੋ ਮਹੀਨੇ ਹੋ ਗਏ ਮੈਂ ਲਿਖਾਏ ਨੂੰ ਤਾਂ ਮੇਰੇ ਐਪਲੀਕੇਸ਼ਨ ਲਾਈ।
ਦੋ ਮਹੀਨਾ ਹੋ ਗਏ ਮੰਨ ਲਓ।
ਫਿਰ ਮੈਂ ਪੱਤਰਕਾਰ ਅਜੀਤ 'ਚ ਵੀ ਛਪਾਇਆ।
ਅੱਛਾ ਜੀ।
ਹਾਂ, ਉੱਥੋਂ ਛਪਾ ਕੇ ਅਤੇ ਉਹ ਵੀ ਵਾਇਰਲ ਕਰਤੀ। ਫਿਰ ਪਿੰਡ 'ਚ ਵੀ ਵਾਇਰਲ ਕੀਤੀ, ਪੰਜ ਹਜ਼ਾਰ ਰੁਪਏ ਇਨਾਮ ਲਾਇਆ ਵੀ ਮੁੰਡਾ ਕਿਸੇ ਨੂੰ ਵੀ ਮਿਲੇ, ਪੰਜ ਹਜ਼ਾਰ ਰੁਪਈਆ ਇਨਾਮ।
ਜੀ। ਠੀਕ ਹੈ ਜੀ।
ਬੇਟੇ ਉਹ ਮੁੰਡੇ ਦਾ ਕੋਈ ਪਤਾ ਨਹੀਂ ਆ ਕਿ ਉਹ ਮੁੰਡਾ ਕਿੱਥੇ ਗਿਆ। ਦਸ ਪੜ੍ਹਿਆ ਹੋਇਆ, ਇੰਨਾ ਚੁਸਤ ਚਲਾਕ ਆ ਉਹ ਮੁੰਡਾ।
ਹਾਂਜੀ।
ਪਤਾ ਨਹੀਂ ਜਾਂ ਤਾਂ ਭਾਈ ਉਹਨੂੰ ਕਿਸੇ ਨੇ ਗਾਇਬ ਕਰ ਲਿਆ ਜਾਂ ਉਹ ਨਸ਼ੇ 'ਚ ਕਿਸੇ ਨੇ ਉਹਨੂੰ ਸੁੱਟਤਾ। ਆਹ ਅਠਾਈ ਨੂੰ ਪੁੱਤ ਤਿੰਨ ਮਹੀਨੇ ਹੋ ਜਾਣੇ ਆ, ਮੈਂ ਅੰਨੀ ਬਣ ਗਈ, ਮੇਰਾ ਪੁੱਤ ਮੈਨੂੰ ਨਹੀਂ ਲੱਭਦਾ, ਮੇਰਾ ਪੁੱਤ ਨਹੀਂ ਲੱਭਦਾ।
ਠੀਕ ਹੈ।
ਮੇਰੇ ਪੋਤੇ ਵੀ ਨਹੀਂ ਮੈਨੂੰ ਮਿਲਦੇ ਹੁਣ, ਉਹਨਾਂ ਨੇ ਭੇਜਣੀ ਨਹੀਂ ਹੈਗੀ ਆ।
ਚਲੋ ਕੋਈ ਨਾ ਮਾਤਾ ਜੀ।
ਮੈਂ ਬਹੁਤ ਦੁਖੀ ਆ।
ਹੁਣ ਮਾਤਾ ਜੀ ਫਿਰ ਅ, ਆਮਦਨ ਦਾ ਕੀ ਸਾਧਨ ਆ?
ਆਮਦਨ ਕੁਛ ਨਹੀਂ ਪੁੱਤ, ਮੈਨੂੰ ਪੈਨਸ਼ਨ ਪੰਦਰਾਂ ਸੌ, ਕੋਈ ਸਾਧਨ ਨਹੀਂ।
ਕੋਈ ਸਾਧਨ ਨਹੀਂ?
ਮੈਂ ਪੈ ਪੰਦਰਾਂ ਸੌ ਰੁਪਈਆ ਆਉਂਦਾ, ਪੰਦਰਾਂ ਸੌ ਤੋਂ ਪਤਾ ਮੈਂ ਕੀ ਕਰ ਸਕਦੀ?
ਪੈਨਸ਼ਨ ਵਗੈਰਾ? ਹਾਂਜੀ ਹਾਂਜੀ।
ਕੁਛ ਨਹੀਂ ਕਰ ਸਕਦੀ।
ਜ਼ਮੀਨ ਤੁਸੀਂ ਪਹਿਲਾਂ ਹੀ ਵੇਚਤੀ ਸੀਗੀ?
ਹਾਂਜੀ, ਉਹ ਕਰਜ਼ਾ ਮਾਫੀ ਨਹੀਂ ਆਇਆ, ਫਿਰ ਸਾਨੂੰ ਦੇਣੀ ਪਈ, ਸਾਨੂੰ ਤੰਗ ਕਰਦੇ ਸੀ ਬੈਂਕ ਵਾਲੇ।
ਅੱਛਾ, ਤੁਸੀਂ ਕਰਜ਼ਾ ਲਿਆ ਹੋਣਾ ਪਹਿਲਾਂ?
ਨਹੀਂ ਜੀ, ਬੈਂਕ ਵਾਲੇ ਸਾਨੂੰ, ਅਸੀਂ ਬੈਂਕ ਤੋਂ ਲਿਆ ਸੀ, ਹੋਰਾਂ ਦੇ ਕਰਜ਼ੇ ਮਾਫ ਹੋ ਗਏ ਸੀ, ਸਾਡਾ ਕਰਜ਼ਾ ਮਾਫ ਨਹੀਂ ਹੋਇਆ ਸੀ, ਨਹੀਂ ਹੋਇਆ।
ਹਾਂਜੀ। ਮਾਫ ਨਹੀਂ ਸੀ ਹੋਇਆ। ਉਹ ਤੁਸੀਂ ਜ਼ਮੀਨ ਵੇਚ ਕੇ
ਉਹ ਫਿਰ ਜ਼ਮੀਨ ਵੇਚ ਕੇ ਕਰਜ਼ਾ ਮੋੜਤਾ ਕੁਛ ਸੀ, ਘਰ ਕੋ ਜਿਹੜਾ ਮਾੜਾ ਮੋਟਾ ਪਾ ਲਿਆ ਵਾ।
ਬਣਾ ਲਿਆ।
ਆਹ ਵੀ ਘਰ ਸਾਡਾ ਨਾਲ ਸਾ ਸੀਗਾ। ਇਹ ਮੁੰਡਾ ਮੇਰਾ ਚਲੇ ਗਿਆ ਸੀ ਮੁੰਡਿਆਂ ਨਾਲ, ਆਖਿਆ ਵਾਲਾ ਮੁੰਡਾ ਰਲ ਕੇ ਨਸ਼ਾ ਕਰ ਲਿਆ ਸੀ, ਇਹਨੂੰ ਜੇਲ੍ਹ 'ਚ ਚਲੇ ਗਿਆ ਸੀ ਮੇਰਾ ਮੁੰਡਾ ਇਹ।
ਹਾਂਜੀ। ਹਾਂਜੀ।
ਫਿਰ ਇਹ ਪੰਜ ਛੇ ਮਹੀਨੇ ਦੀ ਜ਼ਮਾਨਤ ਕਰਾ ਕੇ ਲਿਆਈ ਸੀਗੀ ਅਤੇ ਮੈਂ ਦੋ ਲੱਖ ਪਝੱਤਰ ਦਾ ਥਾਂ ਦੇ ਦਿੱਤਾ ਸੀ, ਦੇ ਕੇ ਮੁੰਡਾ ਕਢਾਇਆ। ਦੋ ਮੇਰੇ ਸਿਰ 'ਤੇ ਲੋਨ ਸੀ ਸੀ ਬੁੜੀਆਂ ਨੇ ਲੋਨ ਮਿਲਦੇ, ਇੱਕ ਵਹੁਟੀ ਨੂੰ ਲਿਆ ਸੀ, ਉਹ ਲੋਨ ਵਾਲੇ ਸਾਨੂੰ ਪਰੇਸ਼ਾਨ ਕਰਦੇ ਸੀਗੇ। ਅਸੀਂ ਫਿਰ ਦੋ ਲੋਨ ਉਹ ਪੈਸੇ ਮੋੜੇ ਨੇ ਉਹ, ਬਾਕੀ ਸਿੱਧਾ ਸੱਤਰ ਅੱਸੀ ਹਜ਼ਾਰ ਬਚਿਆ। ਮੈਂ ਦੋ ਕਮਰੇ ਪਾ ਲਏ, ਆਹ ਦੋ ਕਮਰੇ ਪਾ ਕੇ ਬੈਠੀ ਹਾਂ ਅਤੇ ਮੈਨੂੰ ਕੋਈ ਸਾਧਨ ਕੋਈ ਸਹਾਰਾ ਨਹੀਂ ਮੈਨੂੰ।
ਹਾਂਜੀ। ਹੁਣ ਕੋਈ ਸਹਾਰਾ ਨਹੀਂ ਤੁਹਾਡਾ?
ਪੈਸਾ ਤਾਂ ਤੈਨੂੰ ਪਤਾ ਮੈਂ ਕੀ ਗੁਜ਼ਾਰਾ ਕਰ ਸਕਦੀ ਹਾਂ।
ਹਾਂਜੀ।
ਮੈਂ ਸ਼ੂਗਰ ਦੀ ਮਰੀਜ਼ ਆ ਪੁੱਤ, ਮੈਨੂੰ ਬਹੁਤ ਪ੍ਰੋਬਲਮ ਆ, ਬਹੁਤ ਜ਼ਿਆਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੇਰੀ ਮੰਗ ਆ ਮੇਰਾ ਬੇਟਾ ਮਿਲ ਜਵੇ, ਠੀਕ ਹੈ ਨਾ, ਕਿ ਵੀ ਚੱਲ ਬਹੂ ਆ ਆਪਣੇ ਘਰ ਬੱਚੇ ਲੈ ਕੇ ਆ ਜਾਵੇ, ਕਿ ਦੋ ਬੱਚੇ ਆ ਰੱਬ ਨੇ ਦੋ ਦਿੱਤੇ ਹੋਏ ਨੇ, ਹੈ ਨਾ। ਇਹੀ ਮੰਗ ਆ ਕਿ ਮੇਰੀ ਸਰਕਾਰ ਸੁਣੇ ਕਿ ਮੈਂ ਬਹੁਤ ਔਖੀ ਹਾਂ, ਬਹੁਤ ਵਿਧਵਾ ਜਨਾਨੀ ਹਾਂ, ਮੇਰਾ ਕੋਈ ਸਹਾਰਾ ਨਹੀਂ ਆ, ਕੋਈ ਆਮਦਨ ਨਹੀਂ ਪੁੱਤ ਮੇਰਾ, ਕੋਈ ਆਮਦਨ ਨਹੀਂ ਮੇਰੇ ਕੋਲ।
ਹਾਂਜੀ।
ਸਮਾਜ ਸੇਵਾ ਜੀ ਮੇਰੀ ਮਦਦ ਕਰੋ, ਮੈਂ ਇਸ ਟਾਈਮ ਬਹੁਤ ਪ੍ਰੋਬਲਮ 'ਚ ਹਾਂ। ਮੇਰਾ ਇੱਕ ਹੀ ਬੇਟਾ ਅੱਖਾਂ ਦਾ ਸਹਾਰਾ ਸੀ, ਉਹ ਵੀ ਗੁੰਮ ਹੋ ਗਿਆ ਜੀ, ਮਿਲਦਾ ਨਹੀਂ ਸਾਨੂੰ ਹੈਗਾ। ਉਸ ਉਸ ਕਰਕੇ ਮੈਂ ਵੱਧ ਤੋਂ ਵੱਧ ਕਹਿੰਦੀ ਹਾਂ, ਮੇਰਾ ਘਰ 'ਚ ਕੋਈ help ਕਰਨ ਵਾਲਾ ਹੈ ਨਹੀਂ ਗਾ, ਮੈਂ ਇਕੱਲੀ ਰਹਿੰਦੀ ਹਾਂ ਅਤੇ ਮੇਰੀ ਨੂੰਹ ਵੀ ਆਪਣੇ ਪੇਕੇ ਚਲੇ ਗਈ ਆ, ਠੀਕ ਹੈ ਨਾ ਜੀ। ਬਈ ਵੱਧ ਤੋਂ ਵੱਧ ਮੇਰੀ help ਕਰੋ, ਮੈਂ ਬਹੁਤ ਬਹੁਤ ਦੁਖੀ ਹਾਂ, ਸ਼ੂਗਰ ਦੀ ਮਰੀਜ਼ ਹਾਂ, ਮੇਰੇ ਕੋਈ ਮੇਰੇ ਕੋਲ ਸਹਾਰਾ ਨਹੀਂ ਹੈ ਜੀ। ਹਾਂਜੀ, ਵੱਧ ਤੋਂ ਵੱਧ ਮੇਰੀ ਮਦਦ ਕਰੋ।
ਮੀਡੀਆ ਉੱਪਰ ਜੁੜੇ ਬਹੁਤ ਹੀ ਸਤਿਕਾਰਯੋਗ ਭੈਣ ਭਾਈ ਜੋ ਵੀ ਮੇਰੀ ਵੀਡੀਓ ਦੇਖ ਰਹੇ ਹਨ, ਸਭ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਸਰਪੰਚ, ਪਿੰਡ ਰੁੜਕਾ ਕਲਾਂ, ਨੇੜੇ ਮੁੱਲਾਂਪੁਰ ਦਾਖਾ, ਜ਼ਿਲ੍ਹਾ ਤਹਿਸੀਲ ਲੁਧਿਆਣਾ, ਬਲਾਕ ਸੁਧਾਰ ਤੋਂ ਗੱਲ ਕਰ ਰਿਹਾ ਹਾਂ। ਜੋ ਵੀ ਮੇਰੀ ਵੀਡੀਓ ਦੇਖ ਰਹੇ ਹਨ, ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਡੇ ਪਿੰਡ ਤੋਂ ਇੱਕ ਨੌਜਵਾਨ ਵੀਰ ਜੋ ਕਿ ਅਠਾਈ ਜੂਨ ਤੋਂ ਘਰੋਂ ਆਪਣੇ ਦੋਸਤ ਨੂੰ ਮਿਲ ਕੇ ਕਹਿ ਕੇ ਘਰੋਂ ਚਲਾ ਗਿਆ, ਜੋ ਅੱਜ ਤੱਕ ਵਾਪਸ ਨਹੀਂ ਆਇਆ। ਪਿੱਛੇ ਉਹਨਾਂ ਦੇ ਘਰ ਦੇ ਬਹੁਤ ਪਰੇਸ਼ਾਨ ਹਨ। ਉਹਨਾਂ ਦੀ ਮਾਤਾ ਤੇ ਉਹਨਾਂ ਦੀ ਪਤਨੀ ਤੇ ਪਿੱਛੇ ਦੋ ਬੱਚੇ ਹਨ। ਉਹਨਾਂ ਨੇ ਉਹਨਾਂ ਨੂੰ ਲੱਭਣ ਦੇ ਵਿੱਚ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਉਹਨਾਂ ਨੂੰ ਉਹਨਾਂ ਦੇ ਪੁੱਤਰ ਦਾ ਕੁਛ ਨਹੀਂ ਪਤਾ ਚੱਲਿਆ। ਜੋ ਵੀ ਸਾਡੀ ਆਵਾਜ਼ ਸੁਣਦੇ ਹਨ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਨ ਵੀ ਇਹਨਾਂ ਨੂੰ, ਇਹਨਾਂ ਦੇ ਪੁੱਤਰ ਨੂੰ ਲੱਭਣ ਵਿੱਚ ਸਾਡੀ ਮਦਦ ਕੀਤੀ ਜਾਵੇ। ਸਕਰੀਨ ਉੱਪਰ ਨੰਬਰ ਚੱਲ ਰਹੇ ਹਨ, ਉਹ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰ ਸਕਦਾ ਹੈ ਜਾਂ ਮੇਰੇ ਨੰਬਰ ਉੱਪਰ ਅਠਾਨਵੇਂ ਇੱਕ ਸੌ ਚਾਲੀ ਚੁਰਾਨਵੇਂ ਅੱਠ ਸੌ ਅਠਾਨਵੇਂ ਉੱਪਰ ਸੰਪਰਕ ਕਰ ਸਕਦਾ ਹੈ। ਜੋ ਵੀ ਇਸ ਨੂੰ ਵੀਰ ਨੂੰ ਲੱਭਣ ਵਿੱਚ ਸਾਡੀ ਮਦਦ ਕਰੇਗਾ, ਉਸ ਨੂੰ ਗੁਪਤ ਇਨਾਮ ਵੀ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।